ਬੇਨਤੀ ਕਰਾਂ ਵੀ ਆਹ ਜਿਹੜੀਆਂ ਸਾਡੇ ਵਿੱਚ ਘਰਾਂ ਦੇ ਵਿੱਚ ਤਸਵੀਰਾਂ ਅੱਜ ਆ ਨਾ, ਸਾਨੂੰ ਭੁਲੇਖਾ ਵਾ ਵੀ ਇਹ ਤਸਵੀਰਾਂ ਜਿੰਨੀਆਂ ਵਾ, ਇਹ ਗੁਰੂ ਸਾਹਿਬਾਨ ਦੀਆਂ ਤਸਵੀਰਾਂ ਵਾ। ਤੁਸੀਂ ਸੋਚ ਕੇ ਵੇਖੋ ਵੀ ਅੱਜ ਦੇ ਸਮੇਂ ਦੇ ਵਿੱਚ ਕੈਮਰੇ ਹੈਗੇ ਆ, ਅਸੀਂ ਕੈਮਰਿਆਂ ਦੇ ਨਾਲ ਆਪਣੀਆਂ ਫੋਟੋਆਂ ਖਿੱਚਦੇ ਹਾਂ, ਸਾਨੂੰ ਪਤਾ ਵਾ। ਸਾਡੇ ਹੱਥਾਂ ਦੇ ਵਿੱਚ ਫੋਨ ਆ, ਅਸੀਂ ਫੋਨਾਂ 'ਤੇ ਆਪਣੇ ਬੱਚਿਆਂ ਦੀਆਂ ਫੋਟੋਆਂ ਖਿੱਚਦੇ ਹਾਂ। ਉਹ ਬੱਚੇ ਵੱਡੇ ਹੋ ਕੇ ਆਪਣੀਆਂ ਤਸਵੀਰਾਂ ਵੇਖਦੇ ਆ ਵੀ ਛੋਟੇ ਹੁੰਦਿਆਂ ਅਸੀਂ ਐਵੇਂ ਦੇ ਲੱਗਦੇ ਹਾਂ। ਮੰਨ ਲਓ ਸਾਡੀ ਨਿੱਕੇ ਹੁੰਦਿਆਂ ਦੀ ਫੋਟੋ ਆ, ਮੇਰੀ ਉਮਰ ਹੁਣ 19 ਸਾਲ ਆ, ਮੇਰੇ ਘਰਦਿਆਂ ਨੇ ਜਿਹੜੀਆਂ ਮੇਰੀਆਂ ਫੋਟੋਆਂ ਕਿਤੇ ਖਿੱਚ ਕੇ ਰੱਖੀਆਂ ਸੀ, ਅੱਜ ਮੈਂ ਵੇਖ ਲੈਂਦਾ ਆਪਣੀਆਂ ਫੋਟੋਆਂ ਵੀ ਮੈਂ ਨਿੱਕਾ ਹੁੰਦਾ ਇੱਦਾਂ ਦਾ ਹਾਂ। ਅੱਛਾ, ਹੁਣ ਗੁਰੂ ਨਾਨਕ ਸਾਹਿਬ ਵੇਲੇ ਚੱਲ ਜਾਓ, ਕੀ ਗੁਰੂ ਨਾਨਕ ਸਾਹਿਬ ਵੇਲੇ ਇੱਦਾਂ ਦੇ ਕੈਮਰੇ ਹੋਣਗੇ DSLR? ਕੀ ਉਹਨਾਂ ਸਮਿਆਂ ਦੇ ਵਿੱਚ ਮੋਬਾਇਲ ਹੋਣਗੇ ਜਿਨ੍ਹਾਂ ਤੋਂ ਅਸੀਂ ਅੰਦਾਜ਼ਾ ਲਾ ਕੇ ਬੈਠੇ ਵੀ ਸਾਡੇ ਗੁਰੂ ਸਾਹਿਬ ਇੱਦਾਂ ਦੇ ਸੀ? ਮੈਂ ਬੇਨਤੀ ਕਰਾਂ, ਇਹ ਤਸਵੀਰਾਂ ਜਿੰਨੀਆਂ ਵੀ ਆ, ਇਹ ਤਸਵੀਰਾਂ 1923 ਤੋਂ ਪਹਿਲਾਂ ਐਸੀ ਕੋਈ ਵੀ ਤਸਵੀਰ ਨਹੀਂ ਹੁੰਦੀ। ਇਹ 23-24 ਤੋਂ ਬਾਅਦ ਦੀਆਂ ਤਸਵੀਰਾਂ ਵਾ ਜਿੰਨੀਆਂ ਵੀ ਸਾਡੇ ਵਿੱਚ ਅੱਜ ਪਾਈਆਂ ਗਈਆਂ ਵਾ। ਫਿਰ ਤੁਸੀਂ ਧਿਆਨ ਦਿਓ ਵੀ ਤਸਵੀਰਾਂ ਬਣਾਉਣ ਵਾਲਿਆਂ ਨੇ ਤਸਵੀਰਾਂ ਬਣਾਈਆਂ ਕਿਵੇਂ ਆ। ਜਿਹੜੀ ਅੱਜ ਸਾਡੇ ਵਿੱਚ ਗੁਰੂ ਨਾਨਕ ਸਾਹਿਬ ਦੀ ਫੋਟੋ ਆ, ਇਹ ਇੱਕ ਚਿੱਤਰਕਾਰ ਸ਼ੋਭਾ ਸਿੰਘ ਦੀ ਦੇਣ ਆ। ਹੁਣ ਤੁਸੀਂ ਕਿਤੇ ਧਿਆਨ ਮਾਰ ਲਿਓ, ਇੱਕ ਸਾਈਡ ਚਿੱਤਰਕਾਰ ਸ਼ੋਭਾ ਸਿੰਘ ਦੀ ਤਸਵੀਰ ਰੱਖਿਓ, ਗੂਗਲ ਤੇ ਰਿਸਰਚ ਕਰ ਲਿਓ, ਇੱਕ ਸਾਈਡ ਸ਼ੋਭਾ ਸਿੰਘ ਚਿੱਤਰਕਾਰ ਉਹਦੀ ਤਸਵੀਰ ਰੱਖਿਓ, ਦੂਜੀ ਸਾਈਡ ਤੁਸੀਂ ਗੁਰੂ ਨਾਨਕ ਸਾਹਿਬ ਦੀ ਤਸਵੀਰ ਨੂੰ ਆਪਣੀ ਨਜ਼ਰ ਦੇ ਵਿੱਚ ਲਿਆਇਓ। ਚਿੱਤਰਕਾਰ ਸ਼ੋਭਾ ਸਿੰਘ ਨੇ ਆਪਣੀ ਤਸਵੀਰ ਨੂੰ ਕਸਟਮਾਈਜ਼ ਕਰਕੇ ਉਹਦੇ ਉੱਪਰ ਦਸਤਾਰ ਸਜਾ ਕੇ ਤੇ ਗੁਰੂ ਨਾਨਕ ਸਾਹਿਬ ਦੀ ਤਸਵੀਰ ਬਣਾ ਕੇ ਸਾਡੇ ਵਿੱਚ ਪੇਸ਼ ਕਰਤਾ, ਤੇ ਅਸੀਂ ਸੋਚ ਕੇ ਬਹਿ ਗਏ ਵੀ ਉਹ ਤਸਵੀਰ ਗੁਰੂ ਸਾਹਿਬ ਦੀ ਹੈ। ਹੁਣ ਇੱਕ ਉਦਾਹਰਨ ਦੇਵਾਂ ਹੋਰ, ਸਾਡੇ ਵਿੱਚ ਐਸੀਆਂ ਤਸਵੀਰਾਂ ਜਿਹੜੀਆਂ ਸਾਡੇ ਮਨ ਦੇ ਵਿੱਚ ਸਵਾਲ ਕਰਨ, ਚਿੱਤਰਕਾਰਾਂ ਨੇ ਸਭ ਤੋਂ ਪਹਿਲਾਂ ਤਸਵੀਰਾਂ ਸਾਡੇ ਵਿੱਚੋਂ ਕੱਢੀਆਂ। ਤੁਹਾਨੂੰ ਪਤਾ ਹੋਵੇ, ਇੱਕ ਗੁਰੂ ਸਾਹਿਬ ਦੀ ਤਸਵੀਰ ਸੀਗੀ, ਗੁਰੂ ਸਾਹਿਬ ਦਾ ਪਰੇ ਨੂੰ ਮੂੰਹ ਆ ਤੇ ਗੁਰੂ ਸਾਹਿਬ ਬਲਦਾਂ ਦੇ ਉੱਪਰ ਖੇਤੀ ਕਰ ਰਹੇ ਆ, ਬਲਦਾਂ ਦਾ ਮੂੰਹ ਵੀ ਪਰੇ ਨੂੰ ਆ। ਹੁਣ ਉਹ ਤਸਵੀਰ ਅੱਜ ਤੁਸੀਂ ਕਿਤੇ ਵੀ ਲੈਣ ਜਾਓਗੇ, ਤੁਹਾਨੂੰ ਤਸਵੀਰ ਨਹੀਂ ਮਿਲੇਗੀ। ਉਹਦਾ ਕਾਰਨ ਕਿਉਂਕਿ ਉਹਨਾਂ ਨੂੰ ਪਤਾ ਵਾ ਕਿ ਜੇਕਰ ਲੋਕ ਇਹ ਵਾਲੀ ਫੋਟੋ ਵੇਖ ਲੈਣਗੇ, ਉਹਨਾਂ ਨੂੰ ਪਤਾ ਵਾ ਕਿ ਜੇਕਰ ਫੋਟੋ ਵੇਖ ਲਈ ਤੇ ਲੋਕਾਂ ਦੇ ਮਨ 'ਚ ਸਵਾਲ ਆਊਗਾ ਵੀ ਸਾਡਾ ਗੁਰੂ ਤੇ ਕਿਰਤ ਕਰਦਾ ਸੀ। ਅਗਲਿਆਂ ਨੇ ਉਹ ਵਾਲੀਆਂ ਫੋਟੋਆਂ ਸਾਡੇ ਵਿੱਚੋਂ ਹਟਾ ਦਿੱਤੀਆਂ ਤੇ ਫੋਟੋਆਂ ਰਹਿਣ ਕਿਵੇਂ ਦਿੱਤੀਆਂ? ਇੱਕ ਸਾਈਡ ਗੁਰੂ ਨਾਨਕ ਸਾਹਿਬ ਆ ਬੈਠੇ ਆ, ਇੱਕ ਸਾਈਡ ਭਾਈ ਬਾਲਾ ਜੀ, ਇੱਕ ਸਾਈਡ ਭਾਈ ਮਰਦਾਨਾ ਜੀ ਬੈਠੇ ਆ।
ਤੇ ਗੁਰੂ ਨਾਨਕ ਸਾਹਿਬ ਲਾਗੇ ਇਹਦਾ ਫਲ ਫਰੂਟ ਪਏ ਆ। ਤੇ ਅੱਛਾ, ਬਾਣੀ ਦੇ ਵਿੱਚੋਂ ਜੇ ਆਪਾਂ ਵਿਚਾਰ ਲਈਏ ਇਸ ਚੀਜ਼ ਦੀ, ਕਿਉਂਕਿ ਜਿੰਨੀਆਂ ਉਦਾਹਰਨਾਂ ਮੈਂ ਕੋਲੋਂ ਦੇਵਾਂ, ਮੇਰੀਆਂ ਗੱਲਾਂ ਨੂੰ ਕੋਈ ਵੀ ਕੱਟ ਸਕਦਾ ਵਾ, ਪਰ ਬਾਣੀ ਸਾਡੇ ਕੋਲ, ਮੈਂ ਕਹਿੰਦਾ ਹੁੰਦਾ, ਐਸਾ ਅਨਮੋਲ ਖਜ਼ਾਨਾ ਵਾ ਕਿ ਬਾਣੀ ਨੂੰ ਕੋਈ ਕੱਟਣ ਵਾਲਾ ਸੂਰਮਾ ਇਸ ਸਰੂਹੇ ਜ਼ਮੀਨ ਦੇ ਉੱਪਰ ਕੋਈ ਜੰਮਿਆ ਨਹੀਂ ਅਜੇ ਤੱਕ। ਅੱਛਾ, ਲਾਗੇ ਇੱਕ ਲੋਟਾ ਪਿਆ ਵਾ। ਜੇ ਲੋਟੇ ਦੀ ਡੈਫੀਨੇਸ਼ਨ ਵੇਖੀਏ ਤੇ ਲੋਟਾ ਰੱਖਣ ਵਾਲੇ ਨੂੰ ਠੱਗ ਕਿਹਾ ਬਾਣੀ ਨੇ। ਤੇ ਪਰ ਤੁਸੀਂ ਧਿਆਨ ਦਿਓ, ਚਿੱਤਰਕਾਰ ਨੇ ਕਿੱਡਾ ਦਿਮਾਗ ਲਾ ਕੇ ਉਹ ਤਸਵੀਰ ਬਣਾਈ ਹੈ ਤੇ ਗੁਰੂ ਸਾਹਿਬ ਦੀ ਤਸਵੀਰ ਦੇ ਲਾਗੇ ਵੀ ਲੋਟਾ ਰੱਖਤਾ। ਅੱਛਾ, ਜੇ ਬਾਣੀ ਨੂੰ ਪੜ੍ਹੀਏ, ਭਗਤ ਕਬੀਰ ਸਾਹਿਬ ਕੀ ਕਹਿੰਦੇ ਆ? ਕਬੀਰ ਜਪਨੀ ਕਾਠ ਕੀ ਕਿਆ ਦਿਖਲਾਵੈ ਲੋਏ, ਹਿਰਦੇ ਰਾਮ ਨਾ ਚੇਤਈ, ਇਹ ਜਪਨੀ ਕਿਆ ਹੋਏ। ਤੇ ਤੁਸੀਂ ਧਿਆਨ ਮਾਰ ਲਓ ਵੀ ਗੁਰੂ ਨਾਨਕ ਸਾਹਿਬ ਦੇ ਹੱਥ ਦੇ ਵਿੱਚ ਵੀ ਦੋ ਤਿੰਨ ਮਾਲਾ ਫੜਾਤੀਆਂ ਵਾ, ਦੋ ਤਿੰਨ ਮਾਲਾ ਉਹਨਾਂ ਦੇ ਸਿਰ ਦੇ ਉੱਪਰ, ਦਸਤਾਰ ਦੇ ਉੱਪਰ ਵੀ ਰੱਖਤੀਆਂ ਵਾ, ਤੇ ਦੋ ਤਿੰਨ ਮਾਲਾ ਉਹਨਾਂ ਦੇ ਗਲ ਦੇ ਵਿੱਚ ਵੀ ਪਾਤੀਆਂ ਵਾ। ਹੁਣ ਉਦਾਹਰਨ ਦੇਵਾਂ, ਜੇਕਰ ਮੰਨ ਲਓ ਤੁਹਾਡੇ ਬੱਚੇ ਆ, ਤੁਹਾਡੇ ਬੱਚਿਆਂ ਨੇ ਇੱਕ ਸਾਈਡ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹ ਲਈ ਅਰਥਾਂ ਸਹਿਤ, ਦੂਜੀ ਸਾਈਡ ਤੁਹਾਡੇ ਬੱਚਿਆਂ ਨੇ ਤਸਵੀਰ ਰੱਖ ਲਈ, ਤੇ ਤੁਹਾਡੇ ਬੱਚੇ ਜਦੋਂ ਸਵਾਲ ਕਰਨਗੇ ਕਿ ਮਾਤਾ ਜੀ ਜਾਂ ਪਿਤਾ ਜੀ, ਬਾਣੀ 'ਚ ਲਿਖਿਆ ਕਬੀਰ ਜਪਨੀ ਕਾਠ ਕੀ ਕਿਆ ਦਿਖਲਾਵੇਂ ਲੋਏ, ਹਿਰਦੇ ਰਾਮ ਨਾ ਚੇਤਈ, ਇਹ ਜਪਨੀ ਕਿਆ ਹੋਏ। ਤੁਹਾਡੇ ਬੱਚੇ ਤੁਹਾਡੇ ਤੋਂ ਸਵਾਲ ਕਰਨਗੇ ਕਿ ਬਾਣੀ ਨੂੰ ਸੱਚ ਮੰਨੀਏ ਤੇ ਜਾਂ ਤਸਵੀਰ ਨੂੰ ਸੱਚ ਮੰਨੀਏ। ਬੇਨਤੀ ਕਰਾਂ, ਤੁਹਾਨੂੰ ਦੋਵਾਂ ਦੇ ਵਿੱਚੋਂ ਇੱਕ ਚੀਜ਼ ਨੂੰ ਝੂਠਿਆਂ ਕਹਿਣਾ ਪਊਗਾ, ਜਾਂ ਬਾਣੀ ਝੂਠੀ ਕਹਿਣੀ ਪਊਗੀ ਜਾਂ ਤਸਵੀਰ ਝੂਠੀ ਕਹਿਣੀ ਪਊਗੀ। ਓਬਵੀਅਸਲੀ ਤਸਵੀਰ ਨੂੰ ਝੂਠਾ ਕਹੋਗੇ, ਕਿਉਂਕਿ ਤਸਵੀਰ ਤੁਸੀਂ ਦੱਸੋਗੇ ਕਿ ਕਾਕਾ ਜੀ, ਪੁੱਤਰ ਜੀ, ਤਸਵੀਰ ਸਾਡੇ ਵਰਗਿਆਂ ਸਿੱਖਾਂ ਨੇ ਬਣਾਈ ਆ, ਲੇਕਿਨ ਬਾਣੀ, ਇਹ ਧੁਰ ਕੀ ਬਾਣੀ ਉਹਨਾਂ 35 ਮਹਾਂਪੁਰਖਾਂ ਨੇ ਲਿਖੀ ਹੈ, ਜਿਹੜੇ 35 ਮਹਾਂਪੁਰਖ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਇੱਕ ਮਿੱਕ ਸੀਗੇ। ਤੁਹਾਨੂੰ ਉਹ ਜਵਾਬ ਦੇਣਾ ਪਏਗਾ। ਅੱਛਾ, ਜੇ ਬਾਣੀ ਆਪਾਂ ਸ਼ਲੋਕ ਸਹਿਸ ਕਿਰਤੀ ਪੜ੍ਹਦੇ ਹਾਂ, ਪੜ ਪੁਸਤਕ ਸੰਧਿਆ ਬਾਦੰ ਸਿਲ ਪੂਜਸ ਬਗਲ ਸਮਾਦੰ, ਮੁਖ ਝੂਠ ਵਿਭੂਖਰ ਸਾਰੰ, ਤ੍ਰਿਪਾਲ ਤਿਹਾਰ ਵਿਚਾਰੰ, ਗਲ ਮਾਲਾ ਤਿਲਕ ਲਲਾਟੰ, ਦੋਇ ਧੋਤੀ ਬਸਤਰ ਕਪਾਟੰ, ਜੋ ਜਾਣਸ ਬ੍ਰਹਮ ਕਰਮੰ, ਸਭ ਫੋਕਟ ਨਿਸ਼ਚੈ ਕਰਮੰ, ਕਹੋ ਨਾਨਕ ਨਿਹਚੋ ਧਿਆਵੈ, ਬਿਨ ਸਤਿਗੁਰ ਬਾਟ ਨਾ ਪਾਵੇ। ਹੁਣ ਮੰਨ ਲਓ ਜੇ ਤੁਹਾਡੇ ਬੱਚੇ ਇਹਨਾਂ ਪੰਕਤੀਆਂ ਨੂੰ ਪੜ੍ਹਨ ਤਾਂ ਤੁਹਾਡੇ ਬੱਚੇ ਕਹਿਣਗੇ ਵੀ ਇੱਥੇ ਤਾਂ ਲਿਖਿਆ ਵਾ ਵੀ ਸਭ ਫੋਕਟ ਨਿਸ਼ਚੈ ਕਰਮੰ, ਤੁਹਾਡੇ ਬੱਚੇ ਕਹਿਣ ਵੀ ਇੱਥੇ ਬਾਣੀ 'ਚ ਲਿਖਿਆ ਵਾ ਸਭ ਫੋਕਟ ਨਿਸ਼ਚੈ ਕਰਮੰ, ਤੇ ਸਾਡੇ ਕੋਲ ਕੋਈ ਜਵਾਬ ਹੈ ਦੇਣ ਨੂੰ? ਬੇਨਤੀ ਕਰਾਂ, ਆਪਣੇ ਘਰਾਂ ਦੇ ਵਿੱਚੋਂ ਇਹਨਾਂ ਤਸਵੀਰਾਂ ਨੂੰ ਕੱਢੋ। ਆਹ ਤੇ ਗੁਰਦੁਆਰਾ ਸਾਹਿਬਾਨ ਵੀ ਹੁਣ ਮੈਂ ਬੜਾ ਧੰਨਵਾਦ ਕਰਦਾ ਬਹੁਤ ਕਮੇਟੀਆਂ ਦਾ ਵੀ, ਜਿਨ੍ਹਾਂ ਕਮੇਟੀਆਂ ਨੇ ਇਹਨਾਂ ਤਸਵੀਰਾਂ ਨੂੰ, ਮਨੋ ਕਲਪਨਾ ਤਸਵੀਰਾਂ ਨੂੰ ਗੁਰਦੁਆਰਿਆਂ 'ਚੋਂ ਕੱਢਿਆ ਵਾ। ਆਪਣੇ ਘਰਾਂ ਦੇ ਵਿੱਚ ਤਸਵੀਰ ਲਾਉਣੀ ਆ ਤੇ ਤਸਵੀਰ ਲਾਓ ਸ਼੍ਰੀ ਦਰਬਾਰ ਸਾਹਿਬ ਦੀ ਲਿਆ ਕੇ, ਤੁਹਾਨੂੰ ਦਰਬਾਰ ਸਾਹਿਬ ਯਾਦ ਆਵੇ। ਘਰ ਦੇ ਵਿੱਚ ਤਸਵੀਰ ਲਾਉਣੀ ਆ, ਕਿਤੇ ਤਸਵੀਰ ਲਿਆ ਕੇ ਲਾਓ ਸ਼੍ਰੀ ਫਤਿਹਗੜ੍ਹ ਸਾਹਿਬ ਦੀ, ਗੁਰਦੁਆਰੇ ਤਸਵੀਰ ਲਾਓ। ਪਰ ਜਿਹੜੀਆਂ ਬੇਨਤੀ ਕਰਦੇ ਆ ਗੁਰੂ ਸਾਹਿਬਾਂ ਦੀਆਂ ਤਸਵੀਰਾਂ ਵਾ, ਇਹ ਮਨੋਕਲਪਨਾ ਤਸਵੀਰਾਂ ਵਾ, ਕੇਵਲ ਸਾਨੂੰ ਗੁੰਮਰਾਹ ਕਰਨ ਲਈ। ਕਿਉਂਕਿ ਇੱਕ ਕਹਾਵਤ ਆ ਪੰਜਾਬੀ ਦੀ, ਇੱਕ ਹਿੰਦੀ ਦੀ ਕਹਾਵਤ ਆ ਕਿ ਜੋ ਦਿਖਤਾ ਹੈ ਵਹੀ ਵਿਕਤਾ ਹੈ। ਸਹਿਮਤ ਹੋ? ਪਤਾ ਵਾ ਕਿ ਜੇਕਰ ਸਾਡੇ ਲੋਕ ਤਸਵੀਰਾਂ ਵੇਖਣਗੇ ਤੇ ਜਿਵੇਂ ਦੀਆਂ ਤਸਵੀਰਾਂ ਬਣਾਈਆਂ ਗਈਆਂ ਵਾ, ਮਾਲਾ ਪਾਈਆਂ ਗਈਆਂ ਪੰਜ ਸੱਤ, ਕੋਲ ਲੋਟੇ ਰੱਖੇ ਗਏ ਆ, ਸੋਹਣੇ ਸੋਹਣੇ ਲਿਬਾਸ ਆ ਗੁਰੂ ਸਾਹਿਬਾਨਾਂ ਦੇ, ਕਿ ਗੁਰੂ ਸਾਹਿਬਾਨ ਇਦਾਂ ਦੇ ਹੋਣਗੇ? ਗੁਰੂ ਸਾਹਿਬਾਨ ਤਾਂ ਸਾਡੇ ਕਿਰਤੀ ਸੀਗੇ, ਤਾਂ ਇਦਾਂ ਦੇ ਨਹੀਂ ਗੁਰੂ ਸਾਹਿਬ ਜਿੱਦਾਂ ਦੇ ਅੱਜ ਤਸਵੀਰਾਂ ਦੇ ਵਿੱਚ ਬਣਾ ਕੇ ਵਿਖਾਤਾ ਵਾ। ਅੱਛਾ, ਹੁਣ ਇੱਕ ਸਵਾਲ ਤੁਸੀਂ ਹੋਰ ਕਰੋਗੇ ਸਾਰੀਆਂ ਉਦਾਹਰਨਾਂ ਮੇਰੀਆਂ ਸੁਣ ਕੇ, ਜਿਹੜੇ ਮੇਰੀਆਂ ਗੱਲਾਂ ਨਾਲ ਕੁਝ ਵੀਰ ਥੋੜ੍ਹਾ ਬਹੁਤ ਸਹਿਮਤ ਹੋਣਗੇ, ਉਹ ਇੱਕ ਸਵਾਲ ਕਰ ਦੇਣਗੇ ਇੱਥੇ ਵੀ ਚਲੋ ਗੱਲਾਂ ਤੇ ਭਾਈ ਸਾਹਿਬ ਤੁਹਾਡੀਆਂ ਠੀਕ ਹੈ, ਲੇਕਿਨ ਸਾਡੇ ਬੱਚੇ ਜੇ ਸਵਾਲ ਕਰਨ ਵੀ ਸਾਡੇ ਗੁਰੂ ਕਿੱਦਾਂ ਦੇ ਸੀ, ਸਾਡੇ ਕੋਲ ਜਵਾਬ ਕੀ ਹੈ? ਕਿੱਦਾਂ ਦੱਸਾਂਗੇ ਅਸੀਂ ਵੀ ਸਾਡੇ ਗੁਰੂ ਕਿੱਦਾਂ ਦੇ ਸੀ? ਮੈਂ ਬੇਨਤੀ ਕਰਾਂ, ਇਸਲਾਮ ਦੇ ਵਿੱਚ ਆਪਾਂ ਵੇਖ ਲਈਏ, ਤੁਹਾਡੇ ਨਾਲ ਕੋਈ ਸਾਡਾ ਕੋਈ ਤੁਹਾਡੇ ਨਾਲ ਕਿਤੇ ਕੰਮ ਧੰਦੇ ਦੇ ਕੋਈ ਤੁਹਾਡੇ ਨਾਲ ਕੋਈ ਮੁਸਲਮਾਨ ਭਰਾ ਕੋਈ ਕੰਮ ਕਰਦਾ ਹੋਵੇ, ਉਹਨੂੰ ਪੁੱਛ ਕੇ ਵੇਖਿਓ ਵੀ ਉਹਨਾਂ ਨੇ ਕੀ ਹਜੇ ਤੱਕ ਹਜ਼ਰਤ ਮੁਹੰਮਦ ਸਾਹਿਬ ਦੀ ਫੋਟੋ ਬੰਨ੍ਹ ਦਿੱਤੀ? ਨਹੀਂ ਬੰਨ੍ਹ ਦਿੱਤੀ। ਅਜੇ ਤੱਕ ਤੁਸੀਂ ਧਿਆਨ ਮਾਰ ਲਓ, ਮੁਸਲਮਾਨ ਭਰਾਵਾਂ ਨੇ ਹਜ਼ਰਤ ਮੁਹੰਮਦ ਸਾਹਿਬ ਦੀ ਫੋਟੋ ਨਹੀਂ ਬੰਨ੍ਹ ਦਿੱਤੀ, ਕੋਈ ਤਸਵੀਰ ਕੋਈ ਮੂਰਤੀ ਨਹੀਂ ਬੰਨ੍ਹ ਦਿੱਤੀ। ਲੇਕਿਨ ਧਿਆਨ ਮਾਰ ਲਓ, ਵਿਪਰ ਕਿੰਨਾ ਤੇਜ਼ ਹੈ, ਸਾਡੇ ਵਿੱਚ ਤਸਵੀਰਾਂ ਵਾੜਤੀਆਂ। ਤੇ ਤੁਸੀਂ ਕਹਿੰਦੇ ਮੁਸਲਮਾਨ ਭਰਾਵਾਂ ਦੀ ਆਪਾਂ ਗੱਲ ਕੀਤੀ, ਸਾਡੇ ਸਿੱਖਾਂ ਦੇ ਵਿੱਚ ਅਸੀਂ ਫੋਟੋਆਂ ਬਣਾ ਵੀ ਲਈਆਂ, ਸਾਡਾ ਪ੍ਰਚਾਰ ਤਾਂ ਵੀ ਕਿੱਡੇ ਡਾਊਨ ਲੈਵਲ ਤੇ ਆ। ਤੇ ਇਸਲਾਮ ਦੇ ਵਿੱਚ ਕੋਈ ਉਹਨਾਂ ਦੀਆਂ ਤਸਵੀਰਾਂ ਨਹੀਂ ਆ, ਉਹਨਾਂ ਦੀਆਂ ਕੇਵਲ 5 ਨਮਾਜ਼ਾਂ ਵਾ ਜਾਂ ਉਹਨਾਂ ਦੀ ਪਾਕ ਕੁਰਾਨ ਆ, ਤੇ ਉਹਨਾਂ ਦਾ ਤਾਂ ਵੀ ਧਰਮ ਅੱਧੀ ਦੁਨੀਆ ਦੇ ਵਿੱਚ ਪ੍ਰਫੁੱਲਤ ਆ, ਤੇ ਅਜੇ ਵੀ ਗਾਂਹ ਦੀ ਗਾਂਹ ਉਹਨਾਂ ਦਾ ਧਰਮ ਪ੍ਰਫੁੱਲਤ ਹੁੰਦਾ ਜਾ ਰਿਹਾ ਵਾ। ਧਰਮ ਵਧਾਉਣ ਦੇ ਲਈ ਤਸਵੀਰਾਂ ਜ਼ਰੂਰੀ ਨਹੀਂ ਆ, ਬਾਣੀ ਜ਼ਰੂਰੀ ਆ। ਮੁਸਲਮਾਨ ਭਰਾਵਾਂ ਨੇ ਆਪਣਾ ਇਸਲਾਮ ਧਰਮ, ਕਿੰਨੀ ਅੱਧੀ ਦੁਨੀਆ ਦੇ ਵਿੱਚ ਇਸਲਾਮ ਧਰਮ ਆ ਉਹਨਾਂ ਦਾ, ਉਹਨਾਂ ਨੇ ਅਜੇ ਤੱਕ ਹਜ਼ਰਤ ਮੁਹੰਮਦ ਸਾਹਿਬ ਦੀ ਫੋਟੋ ਨਹੀਂ ਬਣ ਦਿੱਤੀ। ਤੇ ਬਾਕੀ ਇੱਕ ਅਰਜ਼ ਹੋਰ ਕਰ ਦੇਵਾਂ, ਸਾਡੇ ਵਿੱਚ ਜਿਹੜੀਆਂ ਤਸਵੀਰਾਂ ਐਡ ਕੀਤੀਆਂ ਗਈਆਂ ਅੱਜ, ਇਹ ਗੱਲ ਮੇਰੀ ਨੂੰ ਸੁੱਟਿਓ ਨਾ, ਗੁਰੂ ਨਾਨਕ ਸਾਹਿਬ ਮਹਾਰਾਜ ਮੂਰਤੀ ਪੂਜਾ ਦੇ ਵਿਰੋਧੀ ਸੀਗੇ। ਬਾਣੀ ਅਸੀਂ ਪੜ੍ਹਦੇ ਹਾਂ, ਮੂਰਤੀ ਪੂਜਾ ਤੋਂ, ਪੱਥਰ ਪੂਜਾ ਤੋਂ ਸਾਨੂੰ ਬਾਣੀ ਰੋਕਦੀ ਹੈ। ਏਕੇ ਪਾਥਰ ਕੀਜੇ ਭਾਉ, ਦੂਜੇ ਪਾਥਰ ਧਰੀਏ ਪਾਉ, ਜੇ ਉਹ ਦੇਵਤਾ ਉਹ ਵੀ ਦੇਵਾ। ਏਕੇ ਪਾਥਰ ਕੀਜੇ ਭਾਉ, ਭਾਵ ਇੱਕ ਪੱਥਰ ਦੀ ਤੁਸੀਂ ਪੂਜਾ ਕਰਤੀ, ਦੂਜਾ ਪੱਥਰ ਧਰੀਏ ਪਾਉ, ਦੂਜਾ ਪੱਥਰ ਪੈਰਾਂ 'ਚ ਰੱਖ ਲਿਆ। ਉਹ ਕਹਿੰਦੇ ਜੇਕਰ ਉਹ ਪੱਥਰ ਦੇਵ ਆ ਜਿਹਨੂੰ ਤੁਸੀਂ ਪੂਜਦੇ ਜੇ, ਤੇ ਜਿਹੜਾ ਸਾਡੇ ਪੈਰਾਂ 'ਚ ਲੱਗਾ ਉਹ ਦੇਵਤਾ ਕਿਉਂ ਨਹੀਂ ਆ? ਆਂਦੇ ਜੇ ਸੇਵਾ ਕਰਨੀ ਹੈ ਅਕਾਲ ਪੁਰਖ ਵਾਹਿਗੁਰੂ ਦੀ ਕਰੋ। ਬੁੱਤ ਪੂਜ ਪੂਜ ਹਿੰਦੂ ਮੋਏ, ਤੁਰਕ ਮੋਏ ਸਿਰ ਨਹੀਂ। ਮੂਰਤੀ ਪੂਜਾ ਦਾ ਬਾਣੀ ਨੇ ਭਰਵਾਂ ਖੰਡਨ ਕੀਤਾ ਵਾ। ਪਰ ਜਿਹੜੀਆਂ ਗੁਰੂ ਸਾਹਿਬਾਨਾਂ ਦੀਆਂ ਮਨ ਘੜਤ ਤਸਵੀਰਾਂ ਸਾਡੇ ਵਿੱਚ ਐਡ ਕੀਤੀਆਂ ਗਈਆਂ ਅੱਜ ਉਹਨਾਂ ਤਸਵੀਰਾਂ ਨੂੰ ਕਿਤੇ ਨਾ ਕਿਤੇ ਹੌਲੀ ਹੌਲੀ ਮੂਰਤੀ ਪੂਜਾ ਦਾ ਰੂਪ ਦੇ ਦਿੱਤਾ ਵਾ। ਕਿਉਂਕਿ ਸਾਨੂੰ ਗੁਰੂ ਨਾਨਕ ਸਾਹਿਬ ਨੇ ਮੂਰਤੀ ਪੂਜਾ ਤੋਂ ਕੱਢਿਆ, ਤੇ ਅੱਜ ਜੇਕਰ ਗੁਰੂ ਨਾਨਕ ਸਾਹਿਬ ਦੀਆਂ ਫੋਟੋਆਂ ਬਣਾਤੀਆਂ, ਹੌਲੀ ਹੌਲੀ ਕਰਦਿਆਂ ਕਰਦਿਆਂ ਇੱਕ ਸਮੇਂ ਤੇ ਫੋਟੋਆਂ ਬਣੀਆਂ, ਅੱਜ ਮੂਰਤੀਆਂ ਵੀ ਬਣ ਗਈਆਂ। ਮੇਰੀ ਬੇਨਤੀ ਆ, ਆਪਣੇ ਘਰਾਂ ਦੇ ਵਿੱਚੋਂ ਆਪਾਂ ਤਸਵੀਰਾਂ ਕੱਢੀਏ ਤੇ ਗੁਰਦੁਆਰਿਆਂ ਦੀਆਂ ਤਸਵੀਰਾਂ ਲਿਆ ਕੇ ਲਾਈਏ। ਅੱਛਾ, ਕਿਸੇ ਦੇ ਘਰ ਜਾ ਕੇ ਕਿਸੇ ਨੂੰ ਕਹਿ ਦੋ ਨਾ ਵੀ ਤੁਹਾਡੇ ਬੱਚੇ ਨੂੰ ਪੰਜਾਂ ਪਿਆਰਿਆਂ ਦਾ ਨਾਂ ਦੱਸ ਦਿਓ, ਨਹੀਂ ਪਤਾ। ਸਿੰਘਰਾਂ ਦਾ ਨਾਂ ਦੱਸ ਦਿਓ, ਪੰਜਾਂ ਸਿੰਘਰਾਂ ਦਾ ਨਾਂ ਪੁੱਛੋ, ਸਾਡੇ ਬੱਚੇ 50 ਸਿੰਘਰਾਂ ਦਾ ਨਾਂ ਦੱਸ ਦੇਣਗੇ। ਸਹਿਮਤ ਹੋ? ਸਾਡੇ ਬੱਚੇ 50 ਸਿੰਘਰਾਂ ਦਾ ਨਾਂ ਦੱਸ ਦੇਣਗੇ, ਲੇਕਿਨ ਪੰਜਾਂ ਪਿਆਰਿਆਂ ਦਾ ਨਾਂ ਨਹੀਂ ਪਤਾ। ਇੱਕ ਥਾਂ ਤੇ ਮੈਂ ਇਹਦੇ ਨਾਲ ਭਾਈ ਸਾਹਿਬ ਗਏ, ਮੈਂ ਬੱਚੇ ਨੂੰ ਪੁੱਛ ਲਿਆ, ਮੈਂ ਕਿਹਾ ਕਾਕਾ ਜੀ ਚਾਰ ਸਾਹਿਬਜ਼ਾਦਿਆਂ ਦਾ ਨਾਂ ਕੀ ਆ? ਆਂਦਾ ਵੀਰੇ ਮੈਨੂੰ ਨਹੀਂ ਪਤਾ। ਅੱਛਾ, ਨਾਲ ਦੇ ਸਿੰਘ ਨੇ ਇੱਕ ਟੌਫੀ ਕੱਢੀ, ਆਂਦਾ ਬੋਲ ਬਾਬਾ ਅਜੀਤ ਸਿੰਘ। ਬੱਚੇ ਨੇ ਬੋਲਿਆ ਬਾਬਾ ਅਜੀਤ ਸਿੰਘ। ਆਂਦੇ ਦੋ ਚਾਰ ਵਾਰੀ ਬੋਲ, ਦੋ ਚਾਰ ਵਾਰੀ ਬੋਲਿਆ। ਫਿਰ ਕਿਹਾ ਬੋਲ ਬਾਬਾ ਜੁਝਾਰ ਸਿੰਘ, ਦੋ ਚਾਰ ਵਾਰੀ ਬਾਬਾ ਜੁਝਾਰ ਸਿੰਘ, ਬਾਬਾ ਜੁਝਾਰ ਸਿੰਘ ਬੋਲਿਆ। ਫਿਰ ਕਿਹਾ ਬੋਲ ਬਾਬਾ ਜੋਰਾਵਰ ਸਿੰਘ, ਦੋ ਚਾਰ ਵਾਰੀ ਬੋਲਿਆ। ਫਿਰ ਸਿੰਘ ਨੇ ਕਿਹਾ ਬੋਲ ਬਾਬਾ ਫਤਿਹ ਸਿੰਘ। ਉਹ ਬੱਚਾ ਦੋ ਚਾਰ ਵਾਰੀ ਫਿਰ ਬਾਬਾ ਫਤਿਹ ਸਿੰਘ, ਬਾਬਾ ਫਤਿਹ ਸਿੰਘ ਬੋਲਿਆ। ਕਹਿੰਦੇ ਟੌਫੀ ਚੂਸਦਾ ਜਾ ਤੇ ਜਾ ਕੇ ਮੰਮੀ ਨੂੰ ਸੁਣਾ ਕੇ ਆ, ਚਾਹ ਦੇ ਰਸੋਈ ਦੇ ਵਿੱਚ ਚਾਹ ਬਣਾ ਰਹੇ, ਮੰਮੀ ਨੂੰ ਸੁਣਾ ਕੇ ਆ। ਉਹ ਕਾਕਾ ਟੌਫੀ ਖਾਂਦਾ ਖਾਂਦਾ ਗਿਆ ਮੰਮੀ ਦੇ ਕੋਲ, ਉਹਨੇ ਸੁਣਾਤਾ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਵਾਪਸ ਆਇਆ, ਸਿੰਘ ਨੇ ਕਿਹਾ ਫੇਰ ਸੁਣਾ, ਉਹਨੇ ਫੇਰ ਸੁਣਾਤਾ। ਇੰਨੇ ਗੱਲ ਦੀ ਦੇਰ ਸੀਗੀ, ਚਾਹ ਬਣ ਕੇ ਆ ਗਈ।
ਤਾਂ ਮੈਂ ਇਹਨਾਂ ਨੂੰ ਬੇਨਤੀ ਕੀਤੀ, ਮੈਂ ਕਿਹਾ ਜੇਕਰ ਤੁਹਾਡਾ ਧਿਆਨ ਹੋ ਜੇ ਨਾ ਬੱਚਿਆਂ ਨੂੰ ਗੁਰਮਤਿ ਸਿਖਾਉਣ ਦੇ ਮਾਮਲੇ 'ਚ, ਤੇ ਆ ਗਿਣਤੀ ਦੇ 2 ਮਿੰਟ ਲੱਗੇ, ਤੁਹਾਡੇ ਬੱਚੇ ਨੇ ਚਾਹ ਬਣਦਿਆਂ ਬਣਦਿਆਂ ਪੰਜਾਂ ਪਿਆਰਿਆਂ ਦੇ ਨਾਂ ਯਾਦ ਕਰ ਲਏ ਤੇ ਚਾਰ ਸਾਹਿਬਜ਼ਾਦਿਆਂ ਦੇ ਨਾਂ ਯਾਦ ਕਰ ਲਏ। ਇਹ ਮਾਂ ਪਿਓ ਨੂੰ ਧਿਆਨ ਦੇਣ ਦੀ ਲੋੜ ਆ। ਮਾਂ ਪਿਓ ਧਿਆਨ ਦੇਵੇ ਤਾਂ ਸਾਡੇ ਬੱਚੇ ਬਹੁਤ ਕੁਝ ਸਿੱਖ ਸਕਦੇ ਆ।